ਮਹਾਂਪੁਰਸ਼ਾਂ ਦੇ ਨਾਲ ਇਹ ਭਾਈ ਦਾਰਾ ਸਿੰਘ ਜੀ ਹੁਣੀ ਤਬਲਾ ਵਜਾਉਂਦੇ ਰਹੇ ਨੇ ਉੱਥੇ। ਤਬਲੇ ਦੀ ਸੇਵਾ ਕੀਤੀ ਬੜੀ ਲੰਮਾ ਸਮਾਂ। ਇਹਨਾਂ ਦਾ ਸਾਰਾ ਪਰਿਵਾਰ, ਇਹਨਾਂ ਦੇ ਪਿਤਾ ਜੀ ਹੁਣੀ, ਇਹਨਾਂ ਦੇ ਭਾਈ ਸਾਹਿਬ ਭਾਈ ਭਜਨ ਸਿੰਘ ਜੀ, ਹੁਣ ਫਰੀਜ਼ਨੋ ਉੱਥੇ ਨਾਨਕਸਰ ਉਹ ਕੀਰਤਨ ਕਰਦੇ ਹੁੰਦੇ ਨੇ, ਸਾਡੇ ਨਾਲ ਇਕੱਠੇ ਹੀ ਰਹੇ ਆ ਉੱਥੇ ਪਟਿਆਲੇ ਬਾਬਾ ਜੀ ਦੇ ਸਥਾਨ ਤੇ, ਇਹ ਮਹਾਂਪੁਰਸ਼ਾਂ ਦੇ ਸਥਾਨ ਤੇ ਬਾਬਾ ਭਜਨ ਸਿੰਘ ਜੀ। ਫਿਰ ਉੱਥੇ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਮਲੇਸ਼ੀਆ ਭੇਜ ਦਿੱਤਾ, ਫਿਰ ਇੱਥੇ ਆ ਗਏ। ਬਾਬਾ ਜੀ ਦੇ ਘਰ ਦੇ ਗੋਲੇ ਹਾਂ ਅਸੀਂ ਸਾਰੇ। ਉੱਥੇ ਹੁਣ ਸੇਵਾਵਾਂ ਕਰਦੇ ਪਏ ਨੇ। ਆਪਾਂ ਬਚਨ ਕਰਦੇ ਸੀ, ਬਾਬਾ ਜੀ ਬੂਟਾ ਲਾ ਕੇ ਗਏ ਨੇ ਤੇ ਮਹਾਰਾਜ ਕਿਰਪਾ ਕੀਤੀ, ਉੱਥੇ ਸੇਵਾਵਾਂ ਕਰਦੇ ਨੇ ਭਾਈ ਦਾਰਾ ਸਿੰਘ ਹੁਣੀ। ਉੱਥੇ 30 ਤਰੀਕ ਨੂੰ ਸਮਾਗਮ ਰਚੇ ਵੀ ਆ ਉਹਨਾਂ ਨੇ ਵੀ, ਤੇ ਅੱਜ ਇਹ ਕੰਮ ਕਰਦੇ ਕਰਦੇ ਇੱਥੇ ਪਹੁੰਚੇ ਨੇ। ਮੈਂ ਕਿਹਾ ਚਲੋ ਸਹਿ ਸੁਭਾਅ ਮੈਂ ਤਾਂ ਹਰ ਜਸ ਆਉਣ ਲੱਗਿਆ ਸੀਗਾ, ਭਾਈ ਦਾਰਾ ਸਿੰਘ ਹੁਣੀ ਇੱਥੇ ਪਹੁੰਚੇ ਨੇ। ਉਹਨਾਂ ਨੂੰ ਵੀ ਕਹਿੰਦੇ ਭਾਈ ਦੋ 5-10 ਮਿੰਟ ਕੋਈ ਨਹੀਂ ਹਾਜ਼ਰੀ ਲਾਓ, ਤੁਸੀਂ ਵੀ ਚਲੋ ਸਮੇਂ ਨਾਲ ਆ ਗਏ ਆ। ਬਾਬਾ ਜੀ ਦੇ ਜੋ ਕਿੱਡਾ ਵੱਡਾ ਸਮਾਗਮ, ਗੁਰੂ ਸੱਤਵੇਂ ਪਾਤਸ਼ਾਹ ਮਹਾਰਾਜ ਗੁਰਗੱਦੀ ਦਾ, ਬਾਬਾ ਨਿਧਾਨ ਸਿੰਘ ਜੀ ਦਾ ਜਨਮ ਦਿਨ, ਬਾਬਾ ਖੇਮ ਸਿੰਘ ਜੀ ਮਹਾਰਾਜ ਉਹਨਾਂ ਦਾ ਜਨਮ ਦਿਨ, ਬਾਬਾ ਈਸ਼ਰ ਸਿੰਘ ਜੀ ਦਾ ਜਨਮ ਦਿਨ, ਔਰ ਬਾਬਾ ਈਸ਼ਰ ਸਿੰਘ ਦੇ ਵਰਸਾਏ ਹੋਏ ਸੰਤ ਬਾਬਾ ਭਜਨ ਸਿੰਘ ਮਹਾਂਪੁਰਸ਼ ਉਹਨਾਂ ਦਾ ਜਨਮ ਦਿਨ, ਇਹ ਸਾਰੇ ਜਨਮ ਦਿਨ ਨੇ। ਸੋ ਬੇਨਤੀ ਕਰਾਂਗੇ ਭਾਈ ਭਜਨ ਦਾਰਾ ਸਿੰਘ ਹੁਣੀ 5-7 ਮਿੰਟ ਆ ਜਾਓ ਭਾਈ, ਇਹਨਾਂ ਦੇ ਆਪਾਂ ਬਚਨ ਸਰਵਣ ਕਰ ਲਈਏ, ਫਿਰ ਆਪਾਂ ਹਰਜਸ ਲਾਵਾਂਗੇ। ਸਮਝੋ ਇਹ ਆਏ ਕਿਸੇ ਦੇ ਰਾਹੀਂ, ਸਮਝੋ ਬਾਬਾ ਜੀ ਦੇ ਕਲੇਰਾਂ ਤੋਂ ਉੱਥੋਂ ਤੋਂ ਵਰਸਾਏ ਹੋਏ ਨੇ, ਸੇਵਾਵਾਂ ਕੀਤੀਆਂ। ਬਾਬਾ ਈਸ਼ਰ ਸਿੰਘ ਦਾ ਸਾਨੂੰ ਸੰਦੇਸ਼ਾ ਮਿਲ ਗਿਆ ਸਮਝੋ। ਸੋ ਭੁੱਲਾਂ ਚੁੱਕਾਂ ਦੀ ਮਾਫੀ ਦੇਣੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
15 ਮਿੰਟ ਭਾਈ ਸੰਗਤੋਂ ਟਿਕ ਕੇ ਰਹੋ, ਕਹਿੰਦੇ 15 ਕੁ ਮਿੰਟ ਚ ਲਾਓ।
ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਅੱਜ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸੋ ਦਾਸ ਭਾਈ ਸਾਹਿਬ ਭਾਈ ਬਲਰਾਜ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ।
ਜਿਨ੍ਹਾਂ ਦੇ ਸਦਕਾ ਆਪ ਸਮੂਹ ਸੰਗਤ ਦੇ ਦਰਸ਼ਨ ਹੋਏ ਨੇ। ਸੋ ਆਪ ਦੇਖੋ, ਉਹਨਾਂ ਮਹਾਂਪੁਰਸ਼ਾਂ ਦੇ, ਪੂਰਨ ਮਹਾਂਪੁਰਸ਼ਾਂ ਦੇ ਆਪ ਸਮਾਗਮ ਮਨਾ ਰਹੇ ਹੋ, ਬਾਬਾ ਜੀ ਨੂੰ ਜੀ ਆਇਆਂ ਕਹਿ ਰਹੇ ਹੋ। ਸੋ ਆਓ ਆਪਾਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਬਾਬਾ ਜੀ ਦੀ ਜੈ ਜੈਕਾਰ ਕਰਕੇ ਹੀ ਸਮਾਪਤੀ ਕਰਾਂਗੇ। ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਧੰਨ ਧੰਨ ਭਾਗ ਹਮਾਰੇ, ਘਰ ਆਇਆ ਪਿਰ ਮੇਰਾ। ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਧੰਨ ਧੰਨ ਭਾਗ ਹਮਾਰੇ, ਘਰ ਆਇਆ ਪਿਰ ਮੇਰਾ। ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਵਾਹਿਗੁਰੂ ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ।
ਧੰਨ ਧੰਨ ਭਾਗ ਹਮਾਰੇ, ਘਰ ਆਇਆ ਪਿਰ ਮੇਰਾ। ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਹਮ ਘਰ ਸਾਜਣ ਆਏ, ਸਾਚੇ ਮੇਲ ਮਿਲਾਏ। ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਬਾਬਾ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਹਮ ਘਰ ਸਾਜਣ ਆਏ, ਸਾਚੇ ਮੇਲ ਮਿਲਾਏ। ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਜੀ ਆਇਆਂ ਨੂੰ, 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 ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ,
ਜੀ ਆਇਆਂ ਨੂੰ।
ਵਾਹਿਗੁਰੂ। ਆਓ ਬਾਬਾ ਜੀ, ਜੀ ਆਇਆਂ ਨੂੰ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਸੋਹੇ ਬੰਕ ਦੁਆਰ, ਸਗਲਾ ਬਨ ਹਰਾ। ਬਾਬਾ ਜੀ ਨੂੰ ਕਿਉਂ ਅਸੀਂ ਕਹਿੰਦੇ ਹਾਂ ਜੀ ਆਇਆਂ ਨੂੰ? ਜਦੋਂ ਮਹਾਂਪੁਰਸ਼ ਇਸ ਸੰਸਾਰ ਤੇ ਆਉਂਦੇ ਨੇ, ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੋੜ ਕੇ ਸੰਸਾਰ ਤੋਂ ਚਲੇ ਜਾਇਆ ਕਰਦੇ ਨੇ। ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਚਰਨਾਂ ਦੇ ਨਾਲ ਜੋੜ ਕੇ ਚਲੇ ਜਾਇਆ ਕਰਦੇ ਨੇ। ਇਸ ਕਰਕੇ ਸੰਗਤਾਂ ਅੱਜ ਬਾਬਾ ਜੀ ਨੂੰ ਕਹਿੰਦੀਆਂ ਨੇ ਕਿ ਬਾਬਾ ਜੀ, ਜੀ ਆਇਆਂ। ਜਿੰਨੇ ਕਦਮ ਰੱਖੇ, ਸਿਰ ਮੱਥੇ ਤੇ ਰੱਖੇ। ਔਰ ਬਾਬਾ ਜੀ ਇੱਕ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਸ ਵਾਹਿਗੁਰੂ, ਉਸ ਪਰਮਾਤਮਾ ਦੇ ਭੇਜੇ ਹੋਏ ਇਸ ਸੰਸਾਰ ਤੇ ਆਏ ਤੇ ਸੰਗਤਾਂ ਨੂੰ ਤਾਰਨਾ ਕੀਤਾ। ਇੱਕ ਆਪ ਜੀ ਦੇ ਨਾਲ ਦਾਸ ਬਚਨ ਸਾਂਝਾ ਕਰਕੇ ਸਮਾਪਤੀ ਕਰਾਂਗੇ। ਦਾਸ ਉੱਥੇ ਹਜ਼ੂਰੀ ਡਿਊਟੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਕਾਫੀ ਸਮਾਂ ਕਰਦਾ ਰਿਹਾ। ਇੱਕ ਦਫਾ ਸਾਰਾ ਜੱਥਾ ਅਸੀਂ ਪਿੰਡ ਕੋਟਕਪੂਰੇ ਉੱਥੇ ਪਹੁੰਚੇ। ਕੀਰਤਨ ਦੀ ਹੋਈ ਸਮਾਪਤੀ ਤੇ ਇੱਕ ਗੁਰੂ ਕਾ ਪਿਆਰਾ ਉੱਠ ਕੇ ਬੇਨਤੀ ਕਰਨ ਲੱਗਾ ਜਥੇ ਨੂੰ ਕਿ ਮੇਰੇ ਘਰ ਦੇ ਵਿੱਚ ਚਰਨ ਪਾ ਕੇ ਜਾਓ, ਥੋੜ੍ਹਾ ਥੋੜ੍ਹਾ ਦੁੱਧ ਜਾਂ ਚਾਹ ਛਕ ਕੇ ਜਾਇਓ। ਤੇ ਸਾਡੇ ਜਥੇਦਾਰ ਭਾਈ ਭਜਨ ਸਿੰਘ ਜੀ ਸੀ, ਉਹ ਕਹਿਣ ਲੱਗੇ ਨਹੀਂ, ਅਸੀਂ ਨਾਨਕਸਰ ਪਹੁੰਚਣਾ ਹੈ, ਅਸੀਂ ਸਮੇਂ ਤੋਂ ਲੇਟ ਹੋ ਜਾਣਾ ਹੈ, ਇਸ ਕਰਕੇ ਨਹੀਂ ਫਿਰ ਕਿਤੇ ਪ੍ਰੋਗਰਾਮ ਬਣਾਵਾਂਗੇ ਤੇ ਫਿਰ ਆਵਾਂਗੇ, ਹੁਣ ਸਾਨੂੰ ਤੁਸੀਂ ਛੁੱਟੀਆਂ ਦੇ ਦਿਓ। ਉਹ ਬੇਨਤੀ ਕਰਨ ਵਾਲਾ ਥੋੜ੍ਹਾ ਜਿਹਾ ਪਿੱਛੇ ਹੋ ਗਿਆ, ਪਰ ਉਹਦੇ ਨੈਣਾਂ ਦੇ ਵਿੱਚ ਹੰਝੂ ਦਾਸ ਨੇ ਦੇਖੇ। ਤੇ ਮੈਂ ਭਾਈ ਹੋਰਾਂ ਨੂੰ ਬੇਨਤੀ ਕੀਤੀ ਵੀ ਭਾਈ ਸਿੰਘ ਜੀ, ਜਿਨ੍ਹਾਂ ਨੇ ਬੇਨਤੀ ਕੀਤੀ ਉਹਨਾਂ ਦੇ ਨੇਤਰਾਂ ਵਿੱਚ ਜਲ ਜਾ ਰਿਹਾ, ਕੋਈ ਗੱਲ ਨਹੀਂ, ਆਪਾਂ ਜਾਂਦੇ ਜਾਂਦੇ ਥੋੜ੍ਹਾ ਟਾਈਮ ਰੁਕ ਜਾਵਾਂਗੇ ਤੇ ਆਪਾਂ ਹੋ ਕੇ ਜਾਈਏ। ਭਾਈ ਸਿੰਘ ਨੇ ਕਹਿਣ ਲੱਗੇ ਵੀ ਇਹਨਾਂ ਨੂੰ ਤੁਸੀਂ ਕਹਿ ਦਿਓ ਅੱਗੇ ਸਕੂਟਰ ਲਾ ਲੈਣ ਤੇ ਆਪਾਂ ਇਹਨਾਂ ਦੇ ਘਰ, ਪਰ ਥੋੜ੍ਹਾ ਟਾਈਮ ਹੀ ਰੁਕਣਾ, ਫਿਰ ਆਪਾਂ ਚਲੇ ਜਾਣਾ। ਦਾਸ ਨੇ ਉਹਨਾਂ ਨੂੰ ਕਿਹਾ ਜੀ ਤੁਸੀਂ ਸਕੂਟਰ ਅੱਗੇ ਲਾ ਲਓ ਤੇ ਅਸੀਂ ਥੋੜ੍ਹਾ ਟਾਈਮ ਹੀ ਰੁਕਣਾ ਹੈ, ਤੁਹਾਡੇ ਘਰੋਂ ਹੋ ਕੇ ਅਸੀਂ ਚਲੇ ਜਾਣਾ। ਤੇ ਉਹਨਾਂ ਸਕੂਟਰ ਅੱਗੇ ਲਾ ਲਿਆ, ਮਗਰ ਕਾਰ ਲਾ ਲਈ, ਅਸੀਂ ਉਹਨਾਂ ਦੇ ਘਰ ਪਹੁੰਚ ਜਾਂਦੇ। ਉਹਨਾਂ ਨੇ ਦੁੱਧ ਵਗੈਰਾ ਗਰਮ ਕੀਤਾ ਹੋਇਆ ਸੀਗਾ, ਬੈਠ ਗਏ। ਪਰ ਜਿਹੜਾ ਉਹਨਾਂ ਨੇ ਬਚਨ ਸੁਣਾਇਆ ਜੋ ਉਹ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਾ। ਉਹਨਾਂ ਨੇ ਬਚਨ ਸੁਣਾਇਆ ਕਿ ਸਾਡੇ ਘਰ ਦੇ ਉੱਤੇ, ਸਾਡੇ ਪਰਿਵਾਰ ਉੱਤੇ ਬਹੁਤ ਜ਼ਿਆਦਾ ਗਰੀਬੀ ਸੀ। ਕਿਸੇ ਟਾਈਮ ਪ੍ਰਸ਼ਾਦਾ ਰੋਟੀ ਪੱਕਦੀ ਸੀ, ਕਿਸੇ ਟਾਈਮ ਨਹੀਂ ਸੀ ਪੱਕਦੀ। ਜਿਹੜੇ ਅਸੀਂ ਘਰ ਰਹਿੰਦੇ ਸੀ, 2 ਮਹੀਨੇ ਦਾ ਕਿਰਾਇਆ ਸਾਡੇ ਕੋਲੋਂ ਦਿੱਤਾ ਨਹੀਂ ਸੀ ਗਿਆ। ਤੇ ਮਾਲਕ ਮਕਾਨ ਨੇ ਕਹਿ ਦਿੱਤਾ ਕਿ ਤੀਸਰਾ ਮਹੀਨਾ ਜਾ ਰਿਹਾ ਹੈ ਕਿ ਤੁਸੀਂ ਘਰ ਛੱਡ ਦੇਵੋ, ਕੋਈ ਹੋਰ ਥਾਂ ਤੇ ਚੱਲ ਕੇ ਜਾ ਕੇ ਰਹਿ ਪਵੋ, ਕਿਉਂਕਿ 2 ਮਹੀਨਿਆਂ ਦਾ ਕਿਰਾਇਆ ਨਹੀਂ ਦਿੱਤਾ ਗਿਆ ਤੇ ਇਸ ਕਰਕੇ ਅਗਲੇ ਮਹੀਨੇ ਦਾ ਵੀ ਤੁਹਾਡਾ ਕੋਲੋਂ ਕਿਰਾਇਆ ਆਉਣਾ ਮੁਸ਼ਕਲ ਹੈ, ਤੁਸੀਂ ਆਪਣਾ ਘਰ ਬਦਲ ਲਵੋ। ਉਹ ਕਹਿਣ ਲੱਗੇ ਅਸੀਂ ਬਾਬਾ ਜੀ ਦੇ ਸਰੂਪ ਪਏ ਸਨ, ਅਸੀਂ ਸਾਰੇ ਜੀ ਉੱਥੇ ਬੈਠ ਕੇ ਬਾਬਾ ਜੀ ਦੇ ਸਰੂਪਾਂ ਦੇ ਅੱਗੇ ਰੋਏ, ਹੰਝੂ ਭਰੇ, ਬੇਨਤੀ ਕੀਤੀ ਕਿ ਬਾਬਾ ਜੀ ਇਹੋ ਜਿਹੇ ਕਿਰਾਏ ਦੇ ਘਰ ਨਾਲੋਂ ਕੋਈ ਕੱਖਾਂ ਦੀ ਕੁਟੀਆ ਦੇ ਦਿਓ, ਸਾਨੂੰ ਕਿਰਾਇਆ ਨਾ ਦੇਣਾ ਪਏ। ਬਹੁਤ ਰੋਏ, ਬਹੁਤ ਰੋਏ।
ਦਿਨ ਚੜ੍ਹਿਆ ਤੇ ਕਹਿੰਦੇ ਉਸ ਵਕਤ ਲੋਕ ਮੈਦਾਨ ਪਾਣੀ ਬਾਹਰ ਜਾਇਆ ਕਰਦੇ ਸਨ। ਕਹਿੰਦੇ ਮੈਂ ਡੱਬਾ ਪਾਣੀ ਭਰਿਆ, ਬਾਹਰ ਨੂੰ ਜਾ ਰਿਹਾ, ਅੱਗੋਂ ਇੱਕ ਬਜ਼ੁਰਗ ਮਿਲਦਾ ਹੈ। ਬਜ਼ੁਰਗ ਮਿਲਦਾ ਵੀ ਗੁਰਮੁਖ ਪਿਆਰਿਓ, ਤੁਸੀਂ ਮੈਨੂੰ ਕਾਫੀ ਸਮਾਂ ਹੋ ਗਿਆ ਗੁਰਦੁਆਰੇ ਮਿਲੇ ਸੀ, ਉਸ ਤੋਂ ਬਾਅਦ ਤੁਹਾਡੇ ਨਾਲ ਮਿਲਾਪ ਨਹੀਂ ਹੋਇਆ ਤੇ ਮੈਂ ਤੁਹਾਨੂੰ ਬੜਾ ਮਿਲਣ ਦਾ ਯਤਨ ਕਰ ਰਿਹਾ ਸੀ। ਤੇ ਇੱਕ ਬੇਨਤੀ ਹੈ ਕਿ ਜਿੱਥੇ ਤੁਸੀਂ ਰਹਿ ਰਹੇ ਜੇ, ਤੁਹਾਡਾ ਘਰ ਆਪਣਾ ਹੈ ਜਾਂ ਕਿਰਾਏ ਤੇ ਰਹਿੰਦੇ ਜੀ? ਉਹ ਕਹਿੰਦਾ ਨਹੀਂ ਜੀ, ਸਾਡਾ ਘਰ ਆਪਣਾ ਨਹੀਂ, ਮੈਂ ਕਿਰਾਏ ਤੇ ਰਹਿ ਰਿਹਾ। ਉਹ ਕਹਿਣ ਲੱਗਾ ਵੀ ਗੱਲ ਇਸ ਤਰ੍ਹਾਂ ਹੈ ਕਿ ਮੇਰੇ ਬੱਚੇ ਕੈਨੇਡਾ ਗਏ ਹੋਏ ਨੇ, ਉਹਨਾਂ ਨੇ ਸਾਡੇ ਪੇਪਰ ਭਰੇ ਹੋਏ ਸੀ, ਉਹ ਪੇਪਰ ਨਿਕਲ ਆਏ ਨੇ ਤੇ ਸਾਡੇ ਬੱਚਿਆਂ ਨੇ ਇਹ ਕਿਹਾ ਹੈ ਕਿ ਕਿਸੇ ਚੰਗੇ ਪਰਿਵਾਰ ਨੂੰ ਆਪਣੇ ਘਰ ਦੇ ਵਿੱਚ ਬਿਠਾ ਕੇ ਆਓ, ਜ਼ਿੰਮੇਵਾਰੀ ਦੇ ਕੇ ਆਓ, ਉਹਨਾਂ ਕੋਲ ਕਿਰਾਇਆ ਨਹੀਂ ਲੈਣਾ, ਉਹਨਾਂ ਦੇ ਘਰ ਸਪੁਰਦ ਉਹਨਾਂ ਨੂੰ ਕਰਕੇ ਆਓ। ਤੇ ਇਸ ਕਰਕੇ ਮੈਨੂੰ ਇਸ ਤਰ੍ਹਾਂ ਚੰਗਾ ਲੱਗਾ ਸੀ, ਤੁਸੀਂ ਮਿਲੇ ਸੀ, ਗੱਲਬਾਤ ਹੋਈ ਸੀ, ਮੈਂ ਤੁਹਾਨੂੰ ਦੇਖ ਰਿਹਾ ਸੀਗਾ ਵੀ ਕਿਤੇ ਮੈਨੂੰ ਗੁਰੂ ਪਿਆਰੇ ਮਿਲ ਜਾਣ ਤੇ ਉਹ ਘਰ ਮੈਂ ਆਪਣਾ ਇਹਨਾਂ ਨੂੰ ਦੇ ਕੇ ਜਾਵਾਂ। ਉਹ ਕਹਿਣ ਲੱਗਾ ਜੀ ਠੀਕ ਏ, ਮੈਂ ਘਰ ਜਾ ਕੇ ਆਪਣੇ ਪਰਿਵਾਰ ਦੇ ਨਾਲ ਸਲਾਹ ਕਰ ਲਵਾਂਗਾ ਤੇ ਅਸੀਂ ਉਸ ਘਰ ਦੇ ਵਿੱਚ ਆ ਜਾਵਾਂਗੇ। ਐਡਰੈਸ ਲੈ ਲਿਆ, ਘਰ ਆਇਆ। ਘਰ ਵਾਲੀ ਨੂੰ ਜਦੋਂ ਦੱਸਿਆ ਤੇ ਘਰ ਵਾਲੀ ਬਹੁਤ ਮਨ ਭਰਿਆ ਉਸਨੇ। ਉਹਨੇ ਆਖਿਆ ਬਾਬਾ ਜੀ ਨੇ ਕਿਰਪਾ ਕੀਤੀ, ਰਾਤ ਆਪਾਂ ਰੋਏ ਸੀ, ਮਨ ਭਰਿਆ ਸੀ, ਇਹ ਬਾਬਾ ਜੀ ਨੇ ਕਿਰਪਾ ਕੀਤੀ ਹੈ। ਜਾਂ ਹੁਣ ਇਹ ਡੱਬਾ ਲੱਡੂਆਂ ਦਾ ਲੈ ਜਾਓ ਤੇ ਜਾ ਕੇ ਨਾਨਕਸਰ ਜਾ ਕੇ ਮੱਥਾ ਟੇਕ ਕੇ ਆਓ, ਸ਼ੁਕਰਾਨਾ ਕਰਕੇ ਆਓ ਬਾਬਾ ਜੀ ਦਾ, ਉਹਨਾਂ ਨੇ ਕਿਰਪਾ ਕੀਤੀ ਹੈ। ਡੱਬਾ ਲੱਡੂਆਂ ਦਾ ਲਿਆ, ਪਹਿਲੀ ਬੱਸ ਚੜ੍ਹ ਗਏ, ਉੱਥੇ ਜਾ ਕੇ ਉਤਰੇ। ਮਨ ਵਿੱਚ ਇਹ ਖਿਆਲ ਸੀ ਕਿ ਬਾਬਾ ਜੀ ਜਾਂਦੇ ਹੀ ਮਿਲ ਪੈਣ ਤੇ ਮੱਥਾ ਟੇਕ ਕੇ ਉਸੇ ਵੇਲੇ ਮੈਂ ਵਾਪਸ ਆ ਜਾਵਾਂ ਤੇ ਘਰ ਦੇ ਵਿੱਚੋਂ ਸਮਾਨ ਚੱਕ ਕੇ ਅਸੀਂ ਉਸ ਘਰ ਰੱਖਣਾ ਸ਼ੁਰੂ ਕਰ ਦਈਏ। ਤੇ ਕਹਿੰਦੇ ਸੀ ਛੇਤੀ ਛੇਤੀ ਮੈਂ ਜਾ ਰਿਹਾ, ਬੱਸ ਉਤਰਿਆ, ਨਾਨਕਸਰ ਵਾਲੇ ਪਾਸੇ ਜਾ ਰਿਹਾ, ਜਿਹੜਾ ਵੱਡਾ ਸ਼ੇਰਾਂ ਵਾਲਾ ਗੇਟ, ਉੱਥੇ ਬਾਬਾ ਜੀ ਖੜ੍ਹੇ ਨੇ, ਬਾਬਾ ਈਸ਼ਰ ਸਿੰਘ ਜੀ। ਜਦੋਂ ਉੱਥੇ ਖੜ੍ਹੇ ਨੇ, ਕਹਿੰਦਾ ਮੈਂ ਜਲਦੀ ਜਲਦੀ ਜਾ ਰਿਹਾ ਕਿ ਬਾਬਾ ਜੀ ਕਿਤੇ ਅੰਦਰ ਨਾ ਚਲੇ ਜਾਣ, ਕਿ ਮੈਨੂੰ ਮੁੜ ਕੇ ਟਾਈਮ ਲੱਗ ਜਾਏਗਾ। ਬਾਬਾ ਜੀ ਦੇ ਹੱਥ ਵਿੱਚ ਸਫਾ ਜੰਗੇ, ਸੇਵਾਦਾਰਾਂ ਨਾਲ ਬਚਨ ਬਲਾਸ ਕਰਦੇ, ਕਦੀ ਘੁੰਮਦੇ ਘੁੰਮਦੇ ਮੂੰਹ ਉਹਨਾਂ ਦਾ ਨਾਨਕਸਰ ਵਾਲੇ ਪਾਸੇ ਹੋ ਜਾਂਦਾ, ਕਦੀ ਸੜਕ ਵਾਲੇ ਪਾਸੇ ਹੋ ਜਾਂਦਾ ਹੈ, ਇਸ ਤਰੀਕੇ ਨਾਲ ਬਚਨ ਬਲਾਸ ਕਰੀ ਜਾਂਦੇ ਨੇ। ਕਹਿੰਦਾ ਮੈਂ ਜਾ ਕੇ ਡੱਬਾ ਮੇਰੇ ਹੱਥ, ਮੈਂ ਪਿਛਲੇ ਪਾਸੇ ਖੜ੍ਹ ਗਿਆ ਤੇ ਬਾਬਾ ਜੀ ਦਾ ਮੂੰਹ ਨਾਨਕਸਰ ਵਾਲੇ ਪਾਸੇ ਸੀ, ਮੇਰੇ ਵਾਲੇ ਪਿੱਠ ਸੀ। ਬਾਬਾ ਜੀ ਨੇ ਘੁੰਮ ਕੇ ਮੇਰੇ ਵੱਲ ਜਦੋਂ ਤੱਕਿਆ ਤੇ ਕਹਿੰਦੇ ਕੋਟਕਪੂਰੇ ਵਾਲਿਆ ਆ ਗਏ? ਕਹਿੰਦਾ ਹਾਂਜੀ। ਤੇ ਬਾਬਾ ਜੀ ਕਹਿੰਦੇ ਰਾਤ ਦੀ ਝੁੱਗੀ ਜੀ ਮੰਗਦਾ ਸੀ, ਰਾਤ ਦੀ ਤੂੰ ਮਹਿਲ ਮੰਗ ਲੈਂਦਾ ਤੈਨੂੰ ਮਹਿਲ ਮਿਲ ਜਾਣੇ ਸਨ। ਅੰਤਰਜਾਮੀ ਬਾਬਾ ਜੀ, ਦੇਖੋ ਕਿੱਥੇ ਦੀ ਗੱਲ ਤੇ ਬਾਬਾ ਜੀ ਨੇ ਅੰਤਰਜਾਮਤਾ ਦੇ ਨਾਲ ਉਹਦੇ ਮਨ ਦੀ ਬੁੱਝ ਕੇ ਉਹਨੂੰ ਜਵਾਬ ਦਿੱਤਾ। ਇਹ ਨਹੀਂ ਕਿ ਲੋਕਾਂ ਨੂੰ ਸੁਣਾਇਆ, ਨਾਲ ਹੀ ਕਹਿਤਾ ਅੰਦਰ ਜਾ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰੋ, ਉਹਨਾਂ ਦਾ ਧੰਨਵਾਦ ਕਰੋ ਤੇ ਜਾ ਕੇ ਮੱਥਾ ਟੇਕ ਕੇ ਛੇਤੀ ਮੁੜੋ, ਤੁਹਾਨੂੰ ਬੱਚੇ ਪਿੱਛੇ ਉਡੀਕਦੇ ਨੇ।
ਸੋ ਇਸ ਕਰਕੇ ਅੱਜ ਬਾਬਾ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਹਨਾਂ ਨੂੰ ਜੀ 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 ਆਇਆਂ ਅਸੀਂ ਕਿਉਂ ਕਹਿ ਰਹੇ ਹਾਂ? ਸਾਰੀ ਦੁਨੀਆ ਉਹਨਾਂ ਨੂੰ ਜੀ ਆਇਆਂ ਇਸ ਕਰਕੇ ਕਹਿੰਦੇ, ਉਹ ਕਰਨੀ ਤੇ ਕਮਾਈ ਦੇ ਪੂਰੇ ਸਨ। ਸੋ ਦਾਸ ਇੰਨੇ ਸ਼ਬਦ ਕਹਿੰਦਾ ਹੋਇਆ, ਹਾਜ਼ਰੀ ਭਰਦਾ ਹੋਇਆ, ਭੁੱਲ ਚੁੱਕ ਦੀ ਕਰਨੀ ਖਿਮਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਕੋਟ ਜਨਮ ਕੈ ਦੁਖ ਗਵਾਇਓ,
ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ।
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ,
ਕਰ ਕਿਰਪਾ ਹਰਿ ਨਾਮ ਦਿਵਾਇਓ।
ਸਰਬ ਸੂਖ ਹਰ ਨਾਮ ਵਡਾਈ।
ਸਰਬ ਸੁਖ ਹਰਿ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ।
ਹਰ ਜਸ ਗਾਇਓ।
ਸੂਹੀ ਮਹੱਲਾ ਚੌਥਾ।